ਨਿਕਲ ਬੰਕੀ, ਦੇ ਬੋਲ। ਬੰਕੀ ਦਾ ਗਏ ਬੋਲ। ਗੁੱਡ ਮੈਚ। ਦੇਖ ਕੇ ਡਰ ਲੱਗੀ ਯਾਰ, ਇਹ ਸਾਹ ਚੜੀ ਯਾਰ, ਦੇਖੀ।
ਨਿਕਲ ਗਿਆ ਉਹ। ਮੈਨੂੰ ਦਵੇ ਆ ਜਾ ਬੇ।
ਪਹਿਲਾਂ ਵੀ ਸਰ ਪਹੁੰਚੇ ਸੀ ਗੁਰਪ੍ਰਤਾਪ ਸਿੰਘ ਜੀ ਪਡਿਆਲਾ, ਜਿਨ੍ਹਾਂ ਨੇ ਸਾਡੇ ਨਾਲ ਇੱਕ ਕਮਿਟਮੈਂਟ ਕੀਤੀ ਸੀਗੀ ਵੀ ਹਰੇਕ ਮਹੀਨੇ ਸਾਡੇ ਕਲੱਬ ਨੂੰ ਜਿਹੜਾ 10,000 ਦੀ ਮਾਲੀ ਮਦਦ ਦਿਆ ਕਰਿਆ ਕਰਨਗੇ। ਸੋ ਅੱਜ ਸਰ ਪਹੁੰਚੇ ਨੇ, ਸਰ ਨੇ ਫੇਰ ਸਾਡੀ ਜਿਹੜੀ ਮਾਲੀ ਮਦਦ ਕੀਤੀ ਹੈ। ਸੋ ਸਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਦੇ ਉੱਤੇ ਵੀ ਤੇ ਸਾਡੇ ਕਲੱਬ ਦਾ ਜਿਹੜਾ ਇਹਨਾਂ ਨੇ ਐਡਾ ਵੱਡਾ ਸਾਥ ਦੇ ਰਹੇ ਉਹਦੇ ਲਈ, ਕਿਉਂਕਿ ਇਹ ਸਪੋਰਟਸ ਅਸੀਂ ਕਰਵਾ ਸਕਦੇ ਹਾਂ, ਜਦੋਂ ਤੱਕ ਸਾਡੇ ਕੋਲ ਪੈਸੇ ਨੇ ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਪੈਸੇ ਨਾਲ ਹੀ ਸਾਰਾ ਕੁਝ ਆਉਣਾ, ਬਾਲਾਂ ਆਉਣੀਆਂ, ਕਿਟਸ ਆਉਣੀਆਂ ਜਾਂ ਨੈੱਟ ਪੋਲ ਵਗੈਰਾ। ਸੋ ਅਸੀਂ ਸਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਇੱਥੇ ਪਹੁੰਚੇ ਨੇ। So sir, thank you so much. ਤੇ ਅੱਜ ਬਹੁਤ ਹੀ ਵਧੀਆ ਇੱਕ ਮੈਚ ਸਾਡੇ ਜਿਹੜਾ ਕਲੱਬ ਦਾ ਤੇ ਆਰਮੀ ਟੀਮ ਦਾ ਹੋਇਆ, ਤੁਸੀਂ ਵੀ ਦੇਖਿਆ। ਇਹ ਮੈਚ ਇਸ ਕਰਕੇ ਕਰਵਾਇਆ ਗਿਆ ਕਿਉਂਕਿ ਤੁਹਾਨੂੰ ਵੀ ਅੱਗੇ ਜਿਹੜਾ ਫਿਊਚਰ ਦੇ ਵਿੱਚ ਪਤਾ ਲੱਗੇ ਆਪਾਂ ਖੇਡਣਾ ਕਿੱਦਾਂ ਹੈ। ਆਪਾਂ ਇੱਥੇ ਹੀ ਖੇਡੀ ਜਾਂਦੇ ਨੇ, ਜਿਵੇਂ ਕਹਿੰਦੇ ਖੂਹ ਦੇ ਡੱਡੂ ਵਾਲਾ ਕੰਮ ਹੁੰਦਾ ਵੀ ਸਾਨੂੰ ਲੱਗਦਾ ਅਸੀਂ ਬੈਸਟ ਹੈ।
ਵੀਰ ਜੀ, ਅੱਜ ਤੁਸੀਂ ਗਰਾਊਂਡ 'ਚ ਪਹੁੰਚੇ, ਅੱਜ ਬੱਚਿਆਂ ਦੇ ਹੌਸਲਾ ਅਫਜ਼ਾਈ ਕਰਦੇ ਆ, ਹਰ ਮਹੀਨੇ ਤੁਸੀਂ ਆਉਂਦੇ ਆ ਬੱਚੇ ਕੇ, ਕੀ ਕਹਿਣਾ ਚਾਹੁੰਦੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਇੱਥੇ ਦੇ ਪ੍ਰਬੰਧਕ ਕੋਚਿਸ ਨੇ, ਹਰਵਿੰਦਰ ਰਾਣਾ ਜੀ ਤੇ ਉਹਨਾਂ ਦੇ ਸਾਰੇ ਸਾਥੀ, ਸਾਰਿਆਂ ਦਾ ਧੰਨਵਾਦ ਕਰਦਾ। ਪਿਛਲੇ ਮਹੀਨੇ ਵੀ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਅੱਜ ਜੋ ਸ਼ੋਅ ਮੈਚ ਇਹਨਾਂ ਨੇ ਆਰਗੇਨਾਈਜ਼ ਕਰਾਇਆ, ਵੰਡਰਫੁਲ ਮੈਚ ਸੀਗਾ ਜੀ, ਬਹੁਤ ਫਸਵਾਂ ਮੈਚ ਸੀ ਔਰ ਦੇਖ ਕੇ ਬੜੀ ਖੁਸ਼ੀ ਹੋਈ ਵੀ ਆਰਮੀ ਵਰਗੀ ਤਕੜੀ ਪ੍ਰੋਫੈਸ਼ਨਲ ਟੀਮ ਦੇ ਨਾਲ ਵੀ ਸਾਡੇ ਜਿਹੜੇ ਪਲੇਅਰ ਨੇ ਉਹਨਾਂ ਨਾਲੋਂ ਘੱਟ ਨਹੀਂ ਹੈਗੇ ਕਿਸੇ ਪਾਸੇ ਨੂੰ। ਬਹੁਤ ਹੀ ਮਨ ਨੂੰ ਵਧੀਆ ਮੈਚ ਦੇਖਣ ਨੂੰ ਮਿਲਿਆ। ਬੱਚਿਆਂ ਲਈ ਬਹੁਤ ਵਧੀਆ ਮੋਟੀਵੇਸ਼ਨਲ ਇੱਕ ਮੈਚ ਸੈਟਅਪ ਹੋਇਆ। ਬੱਚਿਆਂ ਨੂੰ ਟੈਕਟਿਕਸ, ਕਿੱਦਾਂ ਅਟੈਕ ਕਰਨਾ, ਕਿੱਦਾਂ ਸਕੋਰ ਕਰਨਾ, ਬੱਚਿਆਂ ਨੂੰ ਦੇਖ ਕੇ ਵੀ ਸਿੱਖਣ ਨੂੰ ਮਿਲਦਾ। ਤੇ ਜਿੱਦਾਂ ਮੈਂ ਕਮਿਟਮੈਂਟ ਕੀਤੀ ਸੀ ਵੀ ਹਰੇਕ ਮਹੀਨੇ ਇਸ ਕਲੱਬ ਨੂੰ, ਇਹਨਾਂ ਨੂੰ, ਕੋਚ ਸਾਹਿਬ ਨੂੰ 10,000 ਰੁਪਏ ਦੀ ਮਾਲੀ ਮਦਦ ਮੈਂ ਕਰੂੰਗਾ, ਉਹੀ ਆਪਦੇ ਬੋਲੇ ਹੋਏ ਬੋਲਾਂ ਨੂੰ ਪੂਰੇ ਕਰਨ ਦੇ ਲਈ ਮੈਂ ਅੱਜ ਇੱਥੇ ਪਹੁੰਚਿਆ ਤੇ ਅੱਗੇ ਤੋਂ ਵੀ ਹਰੇਕ ਮਹੀਨੇ ਇਹਨਾਂ ਦਾ ਅਸੀਂ ਸਹਿਯੋਗ ਕਰਨ ਹਰੇਕ ਮਹੀਨੇ ਆਉਂਦੇ ਰਹਾਂਗੇ।
ਜਿਹੜੇ ਬੱਚੇ ਗਰਾਊਂਡ ਗਏ ਨਹੀਂ ਆਉਂਦੇ ਗਰਾਊਂਡ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਬੱਚਿਆਂ ਤੋਂ ਵੱਧ ਮੈਂ ਮਾਂ-ਬਾਪ ਨੂੰ ਅਪੀਲ ਕਰਦਾ ਵੀ ਤੁਸੀਂ ਆਪਦੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੋ। ਇਹਦੇ ਨਾਲ ਉਹਨਾਂ ਦੀ ਇਕੱਲੀ ਖੇਡ ਹੀ ਨਹੀਂ ਬਲਕਿ ਹੈਲਥ ਤੋਂ ਲੈ ਕੇ ਸਾਰਾ ਮੈਂਟਲ ਸਿਸਟਮ ਹੈ ਜਿਹੜਾ ਉਹ ਬਹੁਤ ਵਧੀਆ ਡਿਵੈਲਪ ਹੁੰਦਾ। ਤੇ ਸਾਡੇ ਬੱਚਿਆਂ ਨੂੰ ਅੱਜ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ, ਉਹ ਤੋਂ ਬਚਾਉਣ ਲਈ ਜ਼ਰੂਰੀ ਹੈ ਵੀ ਬੱਚੇ ਐਨਰਜੈਟਿਕ ਬਹੁਤ ਹੁੰਦੇ ਨੇ ਤੇ ਉਹ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜ ਕੇ ਰੱਖਿਆ ਜਾਵੇ।
ਸੋ ਪਡਿਆਲਾ ਸਾਹਿਬ, ਜਿੱਦਾਂ ਕਿ ਅੱਜ ਆਰਮੀ ਨਾਲ ਸਾਡੇ ਜੋ ਫਰੈਂਡਲੀ ਮੈਚ ਕਰਵਾਇਆ ਗਿਆ, ਉਸ ਵਿੱਚ ਸਾਡੇ ਕੋਚ ਸਾਹਿਬ ਵੀ ਖੁਦ ਨਾਲ ਖੇਲਿਆ।
ਬਿਲਕੁਲ।
ਸੋ ਕਿੱਦਾਂ ਲੱਗਦਾ ਬੱਚਿਆਂ ਨੂੰ ਇਸ ਦਾ ਮੋਟੀਵੇਟ ਬਹੁਤ ਵਧੀਆ ਢੰਗ ਨਾਲ ਕੀਤਾ
ਲਖਵੀਰ ਜੀ, ਮੈਂ ਪਹਿਲਾਂ ਹੀ ਦੱਸਿਆ ਵੀ ਮੈਨੂੰ ਦੇਖ ਕੇ ਬਹੁਤ ਸੰਤੁਸ਼ਟੀ ਹੋਈ। ਮੈਂ ਇਹਨਾਂ ਨਾਲ ਇੱਕ ਕਿੱਸਾ ਸਾਂਝਾ ਕਰ ਰਿਹਾ ਸੀ। ਜਦੋਂ ਮੈਂ ਪਾਈਨ ਗਰੋਵ ਕਸੌਲੀ ਪੜ੍ਹਦਾ ਸੀ ਤਾਂ ਸਾਡੀ ਫੁੱਟਬਾਲ ਦੀ ਟੀਮ ਸੀ, ਤਾਂ ਸਾਡੀ ਸਬਾਥੂ ਇੱਕ ਉੱਥੇ ਆਰਮੀ ਦੀ ਗੋਰਖਾ ਰੈਜੀਮੈਂਟ ਸੀ, ਉਹਨਾਂ ਨਾਲ ਸਾਡਾ ਮੈਚ ਹੋਇਆ। ਤੇ ਇਹ ਤਾਂ ਮਤਲਬ ਇਹਨਾਂ ਦੇ ਤਾਂ ਆਲਮੋਸਟ ਕਹਿ ਲਓ ਵੀ ਇਹ ਇਕੁਅਲ ਤੇ ਹੀ, ਕੋਈ ਹਾਰ ਜਿੱਤ ਵਾਲੀ ਗੱਲ ਹੀ ਨਹੀਂ ਹੈ।
ਤਾਂ ਪਰ ਸਾਨੂੰ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਹਰਾਇਆ ਸੀ। ਤਾਂ ਇਸ ਕਰਕੇ ਜਿਹੜੇ ਪ੍ਰੋਫੈਸ਼ਨਲ ਪਲੇਅਰ ਪ੍ਰੋਪਰ ਉਹਨਾਂ ਕੋਲ ਦੇਖੋ, ਪਲੇਅਰਸ ਵੀ 20 ਦੇ ਲਗਭਗ ਅੱਜ ਆਏ ਹੋਣਗੇ, ਉਹਨਾਂ ਨੇ ਵਿੱਚ ਚੇਂਜ ਕਰਕੇ ਵੀ ਪਲੇਅਰਸ ਉਤਾਰੇ। ਸਾਡੇ ਸੇਮ ਪਲੇਅਰਸ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ 25, 10, 25 ਮਿੰਟ ਦੇ ਮੈਚ ਜਿਹੜੇ ਨੇ ਉਹ ਲਗਾਤਾਰ ਖੇਡੇ। ਤਾਂ ਡੈਫੀਨੇਟਲੀ ਫਰਕ ਪੈਂਦਾ, ਪਰ ਇਹ ਦੇਖਣ ਨੂੰ ਮਿਲਿਆ ਵੀ ਕਿਸੇ ਪਾਸਿਓਂ ਸਾਡੀ ਟੀਮ ਜਿਹੜੀ ਹੈ ਉਹ ਘੱਟ ਨਹੀਂ ਹੈ, ਉਹਨਾਂ ਨਾਲ ਮਤਲਬ ਪੂਰਾ ਬਰਾਬਰ ਦੀ ਟੱਕਰ ਹੋਈ।
ਸੋ ਜਿੱਦਾਂ ਕਿ ਅੱਜ ਆਰਮੀ ਦੇ ਨੌਜਵਾਨ ਵੀਰ ਸਾਡੇ ਜੋ ਬੱਚੇ ਖੇਡਣ ਵਾਲੇ, ਉਹਨਾਂ ਦਾ ਜੋ ਹੌਸਲਾ ਅਫਜ਼ਾਈ ਕਰਨ ਆਏ ਹਨ, ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਉਹਨਾਂ ਦਾ ਧੰਨਵਾਦ। ਦੇਖੋ, ਉਹ ਇੱਕ ਪ੍ਰੈਕਟਿਸ ਕਰਾਉਣ ਲਈ ਕੋਚ ਸਾਹਿਬ ਦੀ ਤੇ ਬਾਕੀ ਸਾਰੇ ਕੋਚਿਸ ਦੀ ਰਿਕੁਐਸਟ ਤੇ ਉਹ ਮਤਲਬ ਮਨਸਾ ਦੇਵੀ ਕੋਲੋਂ ਆਪਦਾ ਵਹੀਕਲ ਆਰਮੀ ਦਾ ਲੈ ਕੇ ਸਾਰੀ ਟੀਮ ਲੈ ਕੇ ਇੱਥੇ ਪਹੁੰਚੇ ਨੇ। ਤਾਂ ਉਹਨਾਂ ਦਾ ਬਹੁਤ ਧੰਨਵਾਦ, ਉਹਨਾਂ ਦੇ ਕੋਚ ਸਾਹਿਬ ਦਾ ਧੰਨਵਾਦ ਤੇ ਉਹਨਾਂ ਦੇ ਜਿਹੜੇ ਵੀ ਇੰਚਾਰਜ ਨੇ ਉਹਨਾਂ ਦਾ ਧੰਨਵਾਦ। ਤੇ ਅੱਗੇ ਨੂੰ ਵੀ ਉਮੀਦ ਕਰਦੇ ਹਾਂ ਵੀ ਇੱਦਾਂ ਦੇ ਹੋਰ ਮੈਚਸ ਦੇਖਣ ਨੂੰ ਮਿਲਦੇ ਰਹਿਣ।
ਧੰਨਵਾਦ।
ਧੰਨਵਾਦ। ਠੀਕ ਹੈ ਸਰ।
ਅੱਜ ਦੇ ਇਸ ਫਰੈਂਡਲੀ ਮੌਕੇ ਦੇ ਮੈਚ ਦੇ ਉੱਪਰ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਮੇਰੇ ਆਪਣੇ ਸਟੂਡੈਂਟ ਵੀ ਹੈ ਔਰ ਮੇਰੇ ਆਪਣੇ ਸਕੂਲ ਦੀ ਜਿੱਥੇ ਆਪਣੀ ਸਾਰੀ ਲਾਈਫ ਲਗਾਈ ਹੈ, ਉੱਥੇ ਦੀ ਇਹ ਗੇਮ ਵੀ ਹੈ। ਤਕਰੀਬਨ ਮਾੜਾ ਮੋਟਾ ਇਹ ਮੇਰੇ ਤੋਂ ਇਸ ਗੇਮ ਬਾਰੇ ਆਪਣੀ ਗਾਈਡੈਂਸ ਲੈਂਦੇ ਰਹਿੰਦੇ ਆ। ਮੈਂ ਵੀ ਟਾਈਮ ਟੂ ਟਾਈਮ ਇਹਨਾਂ ਦੇ ਕੋਲ ਤਕਰੀਬਨ ਆਉਂਦਾ ਰਹਿੰਦਾ ਔਰ ਦੇਖ ਕੇ ਬੜਾ ਮਨ ਖੁਸ਼ ਹੁੰਦਾ ਵੀ ਇਹ ਸੈਂਟਰ ਜਿਸ ਤਰ੍ਹਾਂ ਦਾ ਪਹਿਲਾਂ 85, 86, 90 ਤੱਕ ਚੱਲਦਾ ਰਿਹਾ, ਉਸ ਤਰ੍ਹਾਂ ਹੀ ਚੱਲ ਪਿਆ, ਉਹਦੇ ਨਾਲੋਂ ਵਧੀਆ ਚੱਲ ਰਿਹਾ। ਇਸ ਵਾਸਤੇ ਸਾਡੇ ਜਿੰਨੇ ਵੀ ਹੋਰ ਸਟੂਡੈਂਟ ਹੈ, ਹਰਵਿੰਦਰ ਖਾਸ ਜਿਹੜਾ ਕੋਚ ਹੈ ਇਸ ਕਲੱਬ ਦਾ, ਕੋਈ ਚੇਅਰਮੈਨ ਹੈ, ਪ੍ਰਧਾਨ ਹੈ, ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਤੋਂ ਇਲਾਵਾ ਜੇ ਇਹਨਾਂ ਨੇ ਗਰਾਊਂਡ ਚਲਾਈ ਹੈ ਤਾਂ ਹੀ ਇਹਨਾਂ ਦੀ ਐਫਰਟਸ ਨਾਲ ਹੀ ਬੱਚੇ ਆ ਰਹੇ ਹੈ ਔਰ ਬੱਚੇ ਵੀ ਕਾਫੀ ਆ ਰਹੇ ਹੈ। ਉਸੇ ਚੀਜ਼ ਨੂੰ ਦੇਖਦੇ ਹੋਏ ਸਭ ਤੋਂ ਪਹਿਲੀ ਬੜੀ ਗੱਲ ਹੈ ਕਿ ਇਹਨਾਂ ਨੇ ਕੁਰਾਲੀ ਦੇ ਇੱਕ ਉੱਘੇ ਨੌਜਵਾਨ ਸਰਦਾਰ ਗੁਰਪ੍ਰਤਾਪ ਸਿੰਘ ਜੀ
ਪਡਿਆਲਾ ਜੀ।
ਪਡਿਆਲਾ, ਉਹਨਾਂ ਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਇਹਨਾਂ ਦੀ ਮਿਹਨਤ ਨੂੰ ਦੇਖਦੇ ਉਹਨਾਂ ਨੇ ਇੱਕ ਐਸਾ ਕੰਮ ਕਰਿਆ ਕਿ 10,000 ਰੁਪਈਆ ਮੇਰਾ ਖਿਆਲ ਹੈ ਮਹੀਨਾ ਉਹ ਹਰ ਬੱਚਿਆਂ ਨੂੰ ਦੇਣਗੇ ਔਰ ਉਸ ਵਾਅਦੇ ਨੂੰ ਪੂਰਾ ਵੀ ਕਰ ਰਹੇ ਹੈ ਔਰ ਅੱਗੇ ਨੂੰ ਵੀ ਉਹ ਕਹਿ ਰਹੇ ਵੀ ਇਹ ਇਸ ਤਰ੍ਹਾਂ ਹੀ ਚੱਲੂਗਾ ਜਦ ਤੱਕ ਮੈਂ ਹੈਗਾ। ਇਸ ਵਾਸਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਗੁਰਪ੍ਰਤਾਪ ਸਿੰਘ ਜੀ ਪਡਿਆਲਾ।
ਸੋ ਸਰ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?